ਪੰਜਾਬ 'ਚ ਇਸ ਵਾਰ NRI ਸੰਮੇਲਨ ਦੀ ਜਗ੍ਹਾ NRI ਸੰਗਤ ਦਰਸ਼ਨ ਹੋਣਗੇ। ਸੰਗਤ ਦਰਸ਼ਨ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਕਰਨਗੇ। ਸਾਡੇ ਨਾਲ NRI minister Tota Singh ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਥੇਦਾਰ ਸਾਹਿਬ, ਕਿਉਂ ਇਹ ਬਦਲਿਆ ਗਿਆ ਕਿ ਇਸ ਵਾਰ NRI ਸੰਗਤ ਦਰਸ਼ਨ ਹੋਣਗੇ, ਪਹਿਲਾਂ ਸੰਮੇਲਨ ਹੁੰਦਾ ਸੀ?
ਇਹ NRI ਸੰਗਤ ਦਰਸ਼ਨ ਵੀ ਸੰਮੇਲਨ ਹੀ ਇੱਕ, ਇਹਦੇ 'ਚ ਵੀ NRI ਨੇ ਆਉਣਾ, ਪਹਿਲਾਂ ਵੀ NRI ਆਉਂਦੇ ਸੀਗੇ। ਐਤਕੀਂ ਜਦੋਂ ਮੈਂ ਟੂਰ ਤੇ ਗਿਆ, ਲੋਕਾਂ ਨੇ ਮੰਗ ਕੀਤੀ ਸੀ ਵੀ ਜਿਵੇਂ ਸਾਹਿਬ ਪ੍ਰਕਾਸ਼ ਸਿੰਘ ਬਾਦਲ ਪੰਚਾਇਤਾਂ ਨੂੰ ਨੇੜੇ ਹੋ ਕੇ ਸੁਣਦੇ ਆ, ਪਬਲਿਕ ਦੀਆਂ ਸੁਣਦੇ ਆ, ਸਾਡੀਆਂ ਜਿਹੜੇ ਆਪਦੇ ਕੋਈ ਮਸਲੇ ਹੁੰਦੇ ਆ, ਉਹ ਕਈ ਵਾਰ ਲੈਕਚਰ ਦੇਣ 'ਚ ਨਹੀਂ ਪਤਾ ਹੁੰਦਾ ਲੋਕਾਂ ਨੂੰ, ਉਹ ਮੁਖੀ ਬੰਦੇ ਹੀ ਬੋਲ ਕੇ ਜਾਂਦੇ ਆ, ਸਾਡੀਆਂ ਆਮ ਲੋਕਾਂ ਦੀਆਂ ਗੱਲਾਂ ਸੁਣੀਆਂ ਜਾਣ, ਇਸ ਲਈ ਉਹਨਾਂ ਦੇ ਗੱਲ ਨੂੰ ਮੁੱਖ ਰੱਖ ਕੇ ਇਹ ਸੰਗਤ ਦਰਸ਼ਨ ਸੰਮੇਲਨ ਕਰ ਰਹੇ ਹਾਂ।
ਕਿਹੜੀਆਂ ਕਿਹੜੀਆਂ ਥਾਵਾਂ ਦੇ ਉੱਤੇ ਹੋਣ ਜਾ ਰਿਹਾ ਔਰ ਕਿੰਨੇ ਦਿਨ ਹੋਏਗਾ ਔਰ ਕਿਹੜੇ ਮਹੀਨਿਆਂ 'ਚ ਹੋਏਗਾ?
ਡੇਟ ਤਕਰੀਬਨ ਫਾਈਨਲੀ 1 ਦਸੰਬਰ ਦੇ ਵਿੱਚ, 2 ਜਨਵਰੀ 'ਚ, ਇੱਕ ਮੋਗੇ ਹੋਏਗਾ, ਇੱਕ ਲੁਧਿਆਣੇ ਹੋਏਗਾ, ਇੱਕ ਜਲੰਧਰ।
ਹੁਣ ਤੁਸੀਂ ਜਾ ਕੇ ਆਏ ਹੋ ਬਾਹਰ, ਕੈਨੇਡਾ ਦੇ ਦੌਰੇ ਤੇ ਸੀ ਤੁਸੀਂ, ਕੀ ਕੀ ਸਮੱਸਿਆਵਾਂ ਉਹਨਾਂ ਨੇ ਮੇਨ ਤੁਹਾਨੂੰ ਲੱਗਦਾ ਕਿ ਕਿਹੜੀਆਂ ਸਮੱਸਿਆਵਾਂ ਆਉਣ ਵਾਲੇ ਦਿਨਾਂ 'ਚ ਉਠਾਉਣਗੇ ਸੰਗਤ ਦਰਸ਼ਨ ਦੇ ਅੰਦਰ NRI?
ਉੱਥੇ ਮੈਂ 6 ਪਬਲਿਕ ਮੀਟਿੰਗ ਕੀਤੀਆਂ, 4 ਕੈਨੇਡਾ ਵਿੱਚ, 2 ਯੂਕੇ ਦੇ ਵਿੱਚ। ਉੱਥੇ ਜਿਹੜੇ ਕੈਨੇਡਾ ਦੇ ਵਿੱਚ ਤਾਂ ਉਹਨਾਂ ਦੇ ਕੌਂਸਲੇਟ ਵੀ ਆਏ ਸੀ NRI ਦੇ, ਫੋਰਨ ਅਫੇਅਰ ਦੇ, ਤੇ ਜਿਹੜੇ ਵੀਜ਼ਾ ਵਗੈਰਾ ਅਲਾਟ ਕਰਦੇ ਜਾਂ ਅਮਰਜੀਤ ਸਿੰਘ ਵੈਂਕੂਵਰ ਆ ਉਹਨਾਂ ਦਾ, ਟੋਰਾਂਟੋ ਬਰਮਾ, ਉਹਨਾਂ ਸਾਰਿਆਂ ਨੇ ਵੀ ਉਹਨਾਂ ਦੀਆਂ ਕੋਈ ਗੱਲਾਂ ਸੀਗੀਆਂ, ਵੀਜ਼ੇ ਦੀ ਪ੍ਰੋਬਲਮ ਸੀ ਉੱਥੇ ਜਦੋਂ ਇੰਡੀਆ ਦਾ ਲੈਣਾ ਹੁੰਦਾ ਉਹਨਾਂ ਨੇ, ਉਹਨਾਂ ਕਿਹਾ ਵੀ ਅਸੀਂ ਤੁਹਾਡੀਆਂ ਅੱਗੇ ਦੱਸੋ ਕੋਈ ਸ਼ਿਕਾਇਤ ਆ, ਉਹਨੇ ਸਾਰੀਆਂ ਨੋਟ ਕੀਤੀਆਂ, ਜਿਵੇਂ ਕਮੀਆਂ ਰਹਿੰਦੀਆਂ ਸਾਡੇ ਕੰਮ 'ਚ ਕੋਈ, ਬੜਾ ਉਹਨਾਂ ਨੇ ਸਹਿਯੋਗ ਦਿੱਤਾ। ਔਰ ਸਾਨੂੰ ਵੀ ਜਿਹੜਾ ਉਹਨਾਂ ਨੇ ਕਿਹਾ ਵੀ ਬਹੁਤੇ ਝਗੜੇ ਸਾਡੇ ਖਾਨਦਾਨੀ ਹੈ ਤਕਸੀਮ ਦੇ, ਘਰ ਦੀ ਤਕਸੀਮਾਂ ਦੇ, ਉਹ ਅਸੀਂ ਤਕਸੀਮ ਲਈ ਵੀ ਸਰਲ ਸਿਸਟਮ ਬਣਾ ਰਹੇ ਹਾਂ, ਉਹ ਤੁਹਾਡੇ ਸਾਹਮਣੇ ਆ ਜਾਣਾ। ਅਸੀਂ NRI ਦੀ ਉਹਨਾਂ ਮੀਟਿੰਗਾਂ 'ਚ ਵੀ ਐਲਾਨ ਕਰਾਂਗੇ, ਉਹਦੇ ਐਕਟ ਦੇ ਵਿੱਚ ਤਬਦੀਲੀ ਕਰਾਂਗੇ, ਰੈਵਨਿਊ ਐਕਟ ਦੇ ਵਿੱਚ।
ਪਹਿਲਾਂ ਲਗਾਤਾਰ
ਡੇ ਟੂ ਡੇ ਫੈਸਲਾ ਹੋ ਕੇ ਤਕਸੀਮ ਦਾ ਉਹਨਾਂ ਨੂੰ ਲੰਮਾ ਸਮਾਂ ਨਾ ਲੱਗੇ।
ਪਹਿਲਾਂ ਲਗਾਤਾਰ ਨਿਵੇਸ਼ ਦੀ ਗੱਲ ਹੁੰਦੀ ਸੀ ਕਿ NRI ਨਿਵੇਸ਼ ਕਰਨਗੇ ਪੰਜਾਬ ਦੇ ਅੰਦਰ, ਜਿਸ ਕਰਕੇ ਪੰਜਾਬ ਤਰੱਕੀ ਕਰੇਗਾ, ਪਰ ਇਸ ਵਾਰ ਤੁਸੀਂ ਸਿਰਫ ਸਮੱਸਿਆਵਾਂ ਤੇ ਫੋਕਸ ਕਰ ਰਹੇ ਹੋ ਕਿ NRI ਦੀ ਸਮੱਸਿਆਵਾਂ ਕੀ ਨੇ।
ਨਿਵੇਸ਼ ਵਾਲੀ ਵੀ ਉਹਨਾਂ ਨੇ ਗੱਲ ਕੀਤੀ ਆ, ਨਿਵੇਸ਼ ਉਹ ਕਰਨ ਨੂੰ ਤਿਆਰ ਆ। ਉਹਦੇ 'ਚ ਕਈ ਗੱਲਾਂ ਹੈਗੀਆਂ, ਜਿਵੇਂ ਹੁਣ ਪਿੰਡਾਂ ਦੀ ਡਿਵੈਲਪਮੈਂਟ ਲਈ ਆ, ਉਹਦੇ ਯੋਗਦਾਨ ਪਾਉਂਦੇ ਆ ਔਰ 72 ਪਿੰਡਾਂ ਦੇ ਵਿੱਚ ਪ੍ਰੋਜੈਕਟ ਪਾਸ ਵੀ ਹੋ ਚੁੱਕੇ ਆ ਔਰ ਕਾਮਯਾਬ ਵੀ ਹੋ ਗਈਆਂ ਸੀ, ਹੋਰ ਵੀ ਭੇਜ ਕਰ ਰਹੇ ਆ। ਜਿੱਥੇ ਤੱਕ ਇੰਡਸਟਰੀ ਦਾ ਨਿਵੇਸ਼ ਆ, ਉਹਦੇ ਲਈ ਉਹਨਾਂ ਨੂੰ ਰਿਜ਼ਰਵ ਕੀਮਤ ਤੇ ਪਲਾਟ ਦੇ ਰਹੇ ਅਸੀਂ। ਹੁਣ ਜਦੋਂ ਰਿਜ਼ਰਵ ਕੀਮਤ ਤੇ ਪਾਲਿਸੀ ਪਲਾਟ ਦੇਵਾਂਗੇ ਤੇ ਕੁਦਰਤੀ ਗੱਲ ਆ, ਉਹਨਾਂ ਨੇ ਜਿਹੜੇ ਪਲਾਟ ਲੈਣਗੇ ਉੱਥੇ ਇਨਵੈਸਟਮੈਂਟ ਹੀ ਕਰਨਗੇ।
ਸੋ ਇਹ ਸਨ ਜਥੇਦਾਰ Tota Singh, ਜਿਨ੍ਹਾਂ ਦਾ ਕਹਿਣਾ ਕਿ NRI ਸੰਮੇਲਨ ਦੀ ਜਗ੍ਹਾ ਹੁਣ NRI ਸੰਗਤ ਦਰਸ਼ਨ ਹੋਣਗੇ। ਸੰਗਤ ਦਰਸ਼ਨ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਕਰਨਗੇ, ਉੱਥੇ ਸਾਰੀਆਂ ਸਮੱਸਿਆਵਾਂ ਵੀ ਸੁਣੀਆਂ ਜਾਣਗੀਆਂ ਔਰ NRIਜ਼ ਨੂੰ ਕਿਹਾ ਜਾਊਗਾ ਕਿ ਪੰਜਾਬ ਦੇ ਅੰਦਰ ਨਿਵੇਸ਼ ਲਈ ਵੀ ਉਹ ਆਉਣ। ਯਾਦਵਿੰਦਰ ਸਿੰਘ, ABP news, Chandigarh.